ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ। ਮੱਕੀ ਬੀਜਣ ਵਾਲੇ ਕਿਸਾਨਾਂ ਨੂੰ ਮਿਲੇਗਾ ਸਰਕਾਰ ਵੱਲੋਂ ਹੁਣ ਸੱਤ ਹਜ਼ਾਰ ਰੁਪਈਆ। ਤੇ ਇਹ ਕੀ ਹੈ ਪੂਰੀ ਖਬਰ, ਇਹਦੇ ਬਾਰੇ ਆਪਾਂ ਪੂਰੀ ਡਿਟੇਲ ਦੇ ਵਿੱਚ ਅੱਗੇ ਜਾਣਕਾਰੀ ਤੁਹਾਨੂੰ ਦਿੰਦੇ ਹਾਂ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਵਾਲਾ ਬਟਨ ਨਾਲ ਜਰੂਰ ਦਬਾ ਲਿਓ। ਸਰਕਾਰ ਬਜਟ ਦੇ ਵਿੱਚ ਇੱਕ ਨਵੀਂ ਸਕੀਮ ਲੈ ਕੇ ਆਈ ਹੈ, ਜਿਹਦੇ ਵਿੱਚ ਉਹਨਾਂ ਨੇ ਆਪਾਂ ਨੂੰ ਸੱਤ ਹਜ਼ਾਰ ਰੁਪਈਆ ਜਿਹੜੀ ਸਬਸਿਡੀ ਦੇਣੀ ਆ ਮੱਕੀ ਦੇ ਉੱਤੇ, ਜਿਹੜੇ ਕਿਸਾਨ ਝੋਨਾ ਛੱਡ ਕੇ ਮੱਕੀ ਬੀਜਣਗੇ। ਤੇ ਇਹ ਜਿਹੜੀ ਆ ਸਿਰਫ ਹਜੇ ਤਿੰਨਾਂ ਜ਼ਿਲ੍ਹਿਆਂ ਦੇ ਵਿੱਚ ਇਹਨੂੰ ਚਾਲੂ ਕੀਤਾ ਵਾ, ਇੱਕ ਕਪੂਰਥਲਾ ਤੇ ਬਠਿੰਡਾ ਤੇ ਗੁਰਦਾਸਪੁਰ, ਤਿੰਨਾਂ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਵਾ ਇਹ ਸਕੀਮ ਹਾਲੇ ਜਿਹੜੀ ਆ ਉਹ ਚਾਲੂ ਕੀਤੀ ਆ। ਸੋ ਸਰਕਾਰ ਇਸ ਮੱਕੀ ਤੋਂ ਜਿਹੜੀ ਆ ਏਥਾਨੋਲ ਬਣਾਉਣਗੇ ਤੇ ਆਪਾਂ ਨੂੰ ਜਿਹੜੀ ਆ ਇਹ ਸਬਸਿਡੀ ਦੇ ਰੂਪ ਦੇ ਵਿੱਚ ਆਪਣੇ ਖਾਤੇ ਦੇ ਵਿੱਚ ਸੱਤ ਹਜ਼ਾਰ ਰੁਪਈਆ ਆਉਣਾ। ਤੇ ਇਹ ਜਿਹੜੀ ਸਕੀਮ ਆ ਇਹ ਸਿਰਫ ਉਹਨਾਂ ਵਾਸਤੇ ਆ ਜਿਹੜਾ ਝੋਨਾ ਛੱਡ ਕੇ ਤੇ ਮੱਕੀ ਲਾਉਣਗੇ। ਸੋ ਅੱਗੇ ਦੇਖਦੇ ਹਾਂ ਇਹਦਾ ਕੀ ਰਿਜ਼ਲਟ ਨਿਕਲਦਾ। ਸੋ ਤਦ ਤੱਕ ਲਈ ਧੰਨਵਾਦ ਜੀ।